ਪੰਜਾਬੀ ਗਾਇਕ Shubh ਨੂੰ ਸਟੇਜ ਦੇ ਉੱਪਰ ਆਇਆ ਗੁੱਸਾ ਅਤੇ ਵੱਡੇ ਭਾਈ ਨੇ ਵਿੱਚ ਆ ਕੇ ਗੱਲ ਨੂੰ ਸੁਲਝਾਇਆ। ਆਖਰ ਕਿਉਂ ਵੀਡੀਓ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ, ਜਾਣਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਜੀ, ਤੁਸੀਂ ਦੇਖ ਰਹੇ ਹੋ jatt babe television. ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਕੁਝ ਘੰਟਿਆਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਪੰਜਾਬੀ ਗਾਇਕ Shubh ਦੀ ਵੀਡੀਓ ਹੈ। ਕਹਿੰਦੇ ਆਕਲੈਂਡ ਦੇ ਵਿੱਚ ਜਿਹੜਾ ਸ਼ੋਅ ਲੱਗਿਆ ਹੈ Shubh ਦਾ, ਉਸ ਦੀ ਵੀਡੀਓ ਹੈ। ਉੱਥੇ Shubh ਦਾ ਇੱਕ ਛੋਟਾ ਜਿਹਾ ਪੰਗਾ ਹੋ ਗਿਆ ਅਤੇ ਇਸ ਤੋਂ ਬਾਅਦ Shubh ਕਾਫੀ ਗੁੱਸੇ ਦੇ ਵਿੱਚ ਵੀ ਨਜ਼ਰ ਆਇਆ ਅਤੇ ਇਸ ਪੂਰੀ ਗੱਲ ਨੂੰ ਵਿੱਚ ਆ ਕੇ ਸੁਲਝਾਇਆ ਪੰਜਾਬੀ ਗਾਇਕ ਰਵਨੀਤ, ਜੋ ਕਿ Shubh ਦਾ ਭਾਈ ਵੀ ਹੈ। ਦੋਸਤੋ, ਅਸਲ ਦੇ ਵਿੱਚ ਜ਼ਿਆਦਾ ਤਾਂ ਕੁਝ ਪਤਾ ਨਹੀਂ ਲੱਗ ਸਕਿਆ ਕਿ ਪੂਰੀ ਘਟਨਾ ਹੋਈ ਕਿਸ ਤਰ੍ਹਾਂ, ਪਰ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਘੁੰਮ ਰਹੀ ਹੈ, ਉਹ ਵੀਡੀਓ ਵੀ ਤੁਹਾਨੂੰ ਦਿਖਾਉਣੇ ਆ ਕਿ ਉਸ ਦੇ ਵਿੱਚ ਕੀ ਹੋਇਆ ਹੈ। ਅਤੇ ਇਸ ਵੀਡੀਓ ਦੇਖਣ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਇਲੈਕਟ੍ਰਿਕ ਦੀ ਪ੍ਰੋਬਲਮ ਹੈ ਅਤੇ ਉਸ ਤੋਂ ਬਾਅਦ ਲੋਕਾਂ ਨੇ ਸ਼ੋਰ ਸ਼ਰਾਬਾ ਇੱਥੇ ਮਚਾਇਆ ਅਤੇ ਜਿਹੜਾ Shubh ਹੈ ਉਹ ਬੋਲਦਾ ਵੀ ਹੈ ਸਟੇਜ ਦੇ ਉੱਪਰ ਕਿ ਯਾਰ ਐਦਾਂ ਨਾ ਕਰੋ ਅਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਅਤੇ ਗੁੱਸੇ ਦੇ ਵਿੱਚ ਵੀ ਆ ਜਾਂਦਾ Shubh ਇਹ ਸਭ ਕੁਝ ਬੋਲਦੇ ਬੋਲਦੇ, ਕਿਉਂਕਿ ਜਿਹੜਾ Shubh ਹੈ ਆਪਾਂ ਇੱਕ ਤਰੀਕੇ ਨਾਲ ਮੰਨੀਏ ਕਿ ਇੱਕ ਨਵਾਂ ਕਲਾਕਾਰ ਹੀ ਹੈ। ਅਜੇ ਹੌਲੀ ਹੌਲੀ ਜਦੋਂ ਸਟੇਜ ਵਗੈਰਾ ਲੱਗਣਗੇ ਤਾਂ ਇਹ ਇਹਨਾਂ ਚੀਜ਼ਾਂ ਨੂੰ ਸਮਝਦਾ ਜਾਵੇਗਾ, ਪਰ ਹਾਲੇ ਕਾਫੀ ਦਿੱਕਤ ਆਉਂਦੀ ਹੈ ਜਦੋਂ ਵੀ ਕਿਤੇ Shubh ਦੀ ਸਟੇਜ ਲੱਗਦੀ ਹੈ, ਕਿਉਂਕਿ ਨਵਾਂ ਹੋਣ ਦੇ ਕਾਰਨ। ਪਰ Shubh ਦਾ ਜਿਹੜਾ ਭਰਾ ਹੈ ਰਵਨੀਤ, ਉਹ ਇਸ ਕੰਮ ਦੇ ਵਿੱਚ ਖਿੜਿਆ ਹੋਇਆ ਹੈ। ਤੁਹਾਨੂੰ ਪਤਾ ਹੀ ਹੈ ਕਿ ਰਵਨੀਤ ਕਾਫੀ ਕੰਮ ਕਰ ਚੁੱਕਿਆ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਅਤੇ ਜਦੋਂ ਇਹ ਸਾਰਾ ਪੰਗਾ ਹੋਇਆ ਉਦੋਂ ਰਵਨੀਤ ਸਟੇਜ ਦੇ ਉੱਪਰ ਨਹੀਂ ਸੀ, ਪਰ ਜਦੋਂ ਹੀ ਉਸਨੇ ਦੇਖਿਆ ਕਿ ਮੇਰੇ ਭਾਈ ਦਾ ਕੋਈ ਪੰਗਾ ਹੋ ਗਿਆ ਤਾਂ ਉਹ ਨਾਲ ਦੀ ਨਾਲ ਸਟੇਜ ਦੇ ਉੱਪਰ ਆਉਂਦਾ ਅਤੇ ਮਾਈਕ ਫੜ ਲੈਂਦਾ Shubh ਦੇ ਕੋਲੋਂ ਅਤੇ ਉਸ ਤੋਂ ਬਾਅਦ ਜਿਹੜੀਆਂ ਰਵਨੀਤ ਨੇ ਗੱਲਾਂ ਬੋਲੀਆਂ ਨੇ, ਉਹਨਾਂ ਗੱਲਾਂ ਨੇ ਸਭ ਦਾ ਦਿਲ ਜਿੱਤ ਲਿਆ ਅਤੇ ਲੋਕਾਂ ਦਾ ਕਹਿਣਾ ਹੈ ਕਿ ਭਾਈ ਹੋਵੇ ਤਾਂ ਇਸ ਤਰ੍ਹਾਂ ਦਾ ਜੋ ਕਿ ਹਾਲਾਤ ਵਿਗੜਨ ਤੇ ਸਾਰੀ ਸਥਿਤੀ ਹੈ ਜਿਹੜੀ ਸੰਭਾਲ ਲੇ। ਤੁਸੀਂ ਵੀਡੀਓ ਦੇਖੋ, ਤੁਹਾਨੂੰ ਵੀ ਵੀਡੀਓ ਚੰਗੀ ਲੱਗੇਗੀ।
ਭੈਣ ਚ 6 ਵਾਰੀ ਹੋ ਗਿਆ ਕਿ ਦੁਖੀ ਕੀਤਾ। ਮੇਰਾ ਮਾਈਕ ਚਲਾ ਯਾਰ ਇਹ ਤੇ ਹੱਦ ਹੋ ਗਈ ਯਾਰ।
ਮੁੰਡਾ ਤੱਤਾ ਹੈ, ਕਈ ਵਾਰੀ ਤਾਰ ਤੁਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ। ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਸਤਿਕਾਰ ਹੈ। Thank you so much. ਜੋ ਵੀ ਮੇਰਾ ਭਰਾ ਹੈਗਾ ਤੁਹਾਡੇ ਕਰਕੇ, ਇਹ ਤੁਹਾਡਾ ਵੀ ਭਰਾ, ਇਹ ਤੁਹਾਡਾ ਵੀ ਭਰਾ। ਜਦੋਂ ਮੈਂ ਕਿਹਾ ਨਾ ਵੀ ਤੁਹਾਡਾ ਭਰਾ ਹੈ, ਕੁੜੀਆਂ ਦੇ ਮੂੰਹ ਸੁੱਜ ਗਏ। ਉਹ ਮੈਂ ਮੁੰਡਿਆਂ ਨੂੰ ਕਿਹਾ ਵੀ ਇਹ ਤੁਹਾਡਾ ਵੀ ਭਰਾ। Thank you so much.
ਤਾਂ ਦੋਸਤੋ, ਤੁਸੀਂ ਨੇ ਵੀਡੀਓ ਦੇਖੀ ਕਿ ਰਵਨੀਤ ਨੇ ਕਿੰਨਾ ਵਧੀਆ ਕੰਮ ਕਰਿਆ। ਛੋਟੇ ਭਾਈ ਨੂੰ ਜਦੋਂ ਗੁੱਸਾ ਆਇਆ ਤਾਂ ਵਿੱਚ ਆ ਕੇ ਉਸ ਨੇ ਸਾਰੀ ਗੱਲ ਸੁਲਝਾਈ ਅਤੇ ਲੋਕਾਂ ਨੂੰ ਕਿਹਾ ਕਿ ਇਹ ਮੇਰਾ ਭਾਈ ਨਹੀਂ, ਤੁਹਾਡਾ ਹੀ ਭਰਾ ਹੈ, ਤੁਸੀਂ ਨੇ ਹੀ ਬਣਾਇਆ ਹੋਇਆ ਹੈ। ਅਤੇ ਲੋਕਾਂ ਨੂੰ ਗੱਲਾਂ ਇੰਨੀਆਂ ਵਧੀਆ ਲੱਗੀਆਂ ਰਵਨੀਤ ਦੀਆਂ ਕਿ ਇਹ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਗਈ ਅਤੇ ਮਾਹੌਲ ਹੈ ਜਿਹੜਾ ਉਹ ਵੀ ਸ਼ਾਂਤ ਹੋ ਗਿਆ। ਇਸ ਨੂੰ ਲੈ ਕੇ ਕੋਈ ਹੋਰ ਖਬਰ ਤਾਂ ਹਾਲੇ ਤੱਕ ਨਿਕਲ ਕੇ ਸਾਹਮਣੇ ਨਹੀਂ ਆਈ, ਨਾ ਕੋਈ ਬਿਆਨ ਆਇਆ Shubh ਦਾ, ਪਰ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਘੁੰਮ ਰਹੀ ਹੈ ਅਤੇ ਜਿਹੜੀ ਵਾਹ ਵਾਹੀ ਹੈ ਉਹ ਮਿਲ ਰਹੀ ਹੈ ਰਵਨੀਤ ਨੂੰ, ਕਿਉਂਕਿ ਰਵਨੀਤ ਨੇ ਕੰਮ ਹੀ ਕੁਝ ਐਸਾ ਕੀਤਾ ਅਤੇ ਭਾਈ ਨੂੰ ਐਕਸਪੀਰੀਅੰਸ ਘੱਟ ਹੈ, ਪਰ ਫਿਰ ਵੀ ਨਾਲ ਰਹਿੰਦੇ ਨੇ ਜਦੋਂ ਸਟੇਜਾਂ ਹੁੰਦੀਆਂ ਨੇ ਅਤੇ ਜਦੋਂ ਕਿਤੇ ਕੋਈ ਸਥਿਤੀ ਵਿਗੜਦੀ ਹੈ ਤਾਂ ਸਾਂਭ ਵੀ ਲੈਂਦੇ ਨੇ। ਤਾਂ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਤਾਂ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਆਪਣੇ jatt babe television YouTube ਦੇ ਉੱਪਰ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।